ਨਬਯੋ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਏ ਹਾਂ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ ਚ ਰਾਜਨੀਤੀ ਦੀ ਸੇਵਾ ਕਰਨੀ ਹੈ ਇਦਾਂ ਨਹੀਂ ਚੱਲਣਾ ਕੰਮ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ ਚ ਲੈਣ ਦੇਣ ਵਾਲੇ ਸੂਟਾ ਵਰਗ ਹੈ ਨਾ ਉਹਨਾਂ ਨੂੰ ਕੋਈ ਸਮਾਉਂਦਾ ਹੈ ਨਾ ਕੋਈ ਪਾਉਂਦਾ ਹੈ ਇੱਕ ਵਾਰੀ ਆਪਣੇ ਕੋਲੇ ਆ ਕੇ ਆਪਾਂ ਕਹਿੰਦਾ ਤਿੰਨ ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਛਾੜ ਦਿਆਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ ਚੋਂ ਕਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਛਾੜ ਦਿਆਂਗੇ ਉਹ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਫਾਫੇ ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਫਾਫੇ ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਬੀਅਦਿਮੈਂ ਮਿਲਿਆ ਸੀ ਇੱਥੇ ਇਹਨਾਂ ਦਾ ਤਰਥੱਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਇਹਨਾਂ ਦਾ ਆਜੰਡਾ ਹੈ ਬਸ ਹੋਰ ਕੋਈ ਆਜੰਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀ ਤੋਂ ਮੰਗੋਂਗੇ ਆਓ ਮੈਂ ਕਹਿੰਦਾ ਆਓ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਓ ਪਰ ਇੱਥੇ ਰੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਂਦੇ ਆ ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ ਸুইস ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਆ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ ਪੰਜਾਬ ਨੇ ਕੋ ਕੋ ਨੇ ਜਨਾਬ ਤੁਹਾਡੇ ਇਲਾਕੇ ਤੁਸੀਂ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਖਾਂਦੀ ਰਹੀ ਚੂਹੇ ਟੁਕਦੇ ਰਹੇ ਟੂੜ ਜੰਮ ਗਈ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਂਡਾ ਝਾੜ ਲਓ ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆਗੇ ਰਾਜਨੀਤੀ ਜਦੋਂ ਮਰਜ਼ੀ ਚੱਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਏ ਹਾਂ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ ਇਦਾਂ ਨਹੀਂ ਚੱਲਣਾ ਕੰਮ ਆਓ ਮੈਂ ਕਹਨਾ ਹਾਂ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਓ ਪਰ ਇੱਥੇ ਰੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਂਦੇ ਆ ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਸੂਟਾ ਵਰਗ ਹੈ ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ ਇੱਕ ਵਾਰੀ ਆਪਣੇ ਕੋਲੇ ਆ ਕੇ ਆਪਾਂ ਕਹਿੰਦਾ ਤਿੰਨ ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਛਾੜ ਦਿਆਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ ਚੋਂ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਛਾੜ ਦਿਆਂਗੇ ਉਹ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਫਾਫੇ ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਫਾਫੇ ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਬੀਅਦਿ ਮੈਂ ਮਿਲਿਆ ਸੀ ਇੱਥੇ ਇਹਨਾਂ ਦੇ ਤਰਥੱਲੀ ਮਾ ਜਾਂਦੇ ਆ ਵੀ ਇਹਦਾ ਕਿਵੇਂ ਕਰੀਏ ਹੁਣ ਇਹ ਇਹਨਾਂ ਦਾ ਆਜੰਡਾ ਬਸ ਹੋਰ ਕੋਈ ਆਜੰਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀ ਤੋਂ ਮੰਗੋਗੇ